ਥੋੜਾ ਜਿਹਾ ਨਜ਼ਰ ਬੱਟੂ ਆਪਾਂ ਛੱਡਤੇ ਉਹਨਾਂ ਵਾਸਤੇ, ਪਰ ਵਧਾਈ ਤੁਹਾਨੂੰ। ਆਹ ਵਰਕਰਾਂ ਦੀ ਲੜਾਈ ਸੀ, ਤੁਸੀਂ ਲੜੀ ਹੈ, ਡਟ ਕੇ ਲੜੀ ਹੈ। ਅੱਛਾ, ਜਿਹਨੂੰ ਮੈਂ ਆਦੇਸ਼ ਕੀਤਾ ਲੜਨਾ ਹੈ, ਬਸ ਉਹਦੇ ਜੈਕਾਰਾ ਛੱਡਤਾ ਉਹਨੇ। ਦੇਖੋ, ਆਪਣੇ ਵਾਸਤੇ ਆਹ ਸਾਲ ਬਹੁਤ ਕ੍ਰਿਟੀਕਲ ਹੈ। ਆਹ ਸਾਲ ਜਿੰਨੀ ਮਿਹਨਤ ਕਰ ਦਾਂਗੇ, ਇਕੱਲੇ ਇੱਥੇ ਨਹੀਂ, ਘੱਟ ਤੋਂ ਘੱਟ ਸਾਰਿਆਂ ਦੀਆਂ ਰਿਸ਼ਤੇਦਾਰੀਆਂ ਕਿਤੇ ਨਾ ਕਿਤੇ ਹੈ। ਪੰਜਾਬ ਨੂੰ ਜੇ ਬਚਾਉਣਾ ਹੈ ਤੇ ਆਪਣੇ ਕੋਲੇ ਹੁਣ ਕੋਈ ਚਾਰਾ ਨਹੀਂ ਅਕਾਲੀ ਦਲ ਦੇ ਬਗੈਰ। ਜੋ ਹਾਲਾਤ ਇਹਨਾਂ ਨੇ ਚੋਰਾਂ ਨੇ ਲੁਟੇਰਿਆਂ ਨੇ ਕਰਤੇ ਹੈ ਤੇ ਹੁਣ ਕਰਨਗੇ, ਜਿਹੜਾ ਅਖੀਰਲਾ ਟਾਈਮ ਜੋ ਹੁੰਦਾ ਨਾ, ਉਹ ਕਹਿੰਦਾ ਜਿੰਨਾ ਲੁੱਟਿਆ ਜਾਂਦਾ ਲੁੱਟ ਲਓ, ਉਹ ਹਿਸਾਬ ਨਾਲ ਲੱਗੇ ਪਏ ਆ। ਸੋ ਜਿਹੜਾ ਇੱਕ ਤਾਂ ਮੈਂ, ਕਿਉਂਕਿ ਮੈਨੂੰ ਹੁਣ ਮੈਂ ਇਕੱਲਾ ਤੇ ਮੈਨੂੰ ਲੜਾਈ ਲੜਨੀ ਪੈਣੀ ਆ ਸਾਰੇ ਪੰਜਾਬ 'ਚ। ਮੈਂ ਤਾਂ ਸਮਾਨ ਸਮੂਨ ਗੱਡੀ 'ਚ ਰੱਖ ਲਿਆ, ਪਲਾਨ ਬਣਾ ਲਿਆ ਕਿ ਇੱਕ ਸਾਲ ਪੂਰਾ ਇੱਥੋਂ ਪਠਾਨਕੋਟ ਤੱਕ, ਅੰਮ੍ਰਿਤਸਰ ਤੱਕ, ਗੁਰਦਾਸਪੁਰ ਤੱਕ ਹਲਕੇ ਹਲਕੇ ਜਾ ਕੇ ਆਪਾਂ ਕਾਟ ਪਾਰਟੀ ਨੂੰ ਖੜਾ ਕਰਨਾ। ਸੋ ਜਿਹੜਾ ਆਪਣਾ ਘਰ ਹੈ ਸੰਭਾਲਣਾ ਤੁਸੀਂ, ਕਿਉਂਕਿ ਜ਼ਿੰਮੇਵਾਰੀ ਤੁਹਾਡੀ ਹੈ। ਜੇ ਮੈਨੂੰ ਇੱਥੇ ਹੀ ਉਲਝਾਈ ਰੱਖਿਆ ਤੇ ਫਿਰ ਜੰਗ ਨਹੀਂ ਲੜੀ ਜਾਂਦੀ। ਜਿਵੇਂ ਮੈਂ ਉਮੀਦਵਾਰ ਸਹੀ ਬਣੇ, ਤੁਸੀਂ ਉਮੀਦਵਾਰ ਹੋ। ਜੇ ਆਪਣੀ ਸਰਕਾਰ ਆਉਂਦੀ ਹੈ, ਮਤਲਬ ਤੁਹਾਡੀ ਸਰਕਾਰ ਆ ਗਈ, ਤੁਸੀਂ ਬਣ ਗਏ। ਜੇ ਇੱਥੇ ਤਾਕਤ ਆਊਗੀ, ਸਮਝੋ ਮੈਂ ਤੁਹਾਨੂੰ ਆ ਗਈ। ਤੇ ਤੁਹਾਨੂੰ ਪਤਾ ਹੈ ਜਦੋਂ ਜਿਹਦੇ ਜਿਹੜੇ ਹਲਕੇ ਦੀ ਮੁੱਖ ਮੰਤਰੀ ਹੁੰਦਾ ਹੈ, ਉਸ ਹਲਕੇ ਦਾ ਮਤਲਬ ਦਾ ਮਿਨਿਸਟਰ ਤਾਂ ਸਾਰੇ ਹੀ ਬਣ ਜਾਂਦੇ। ਵੱਡੇ ਬਾਪੂ ਬਾਦਲ ਸਾਹਿਬ ਕਿੰਨੇ ਸਾਲ ਰਹੇ? ਪੱਚੀ ਸਾਲ। ਕੋਈ ਕਮੀ ਆਈ ਕਿਸੇ ਚੀਜ਼ ਦੀ? ਨਹੀਂ ਆਈ। ਤੇ ਹੁਣ ਦਸ ਸਾਲ ਤੁਸੀਂ ਆਪਾਂ ਕਮਰੇ 'ਚ ਬੈਠੇ ਆ ਲੋਈ ਲੈ ਕੇ, ਹੁਣ ਨਿਕਲੋ। ਹੁਣ ਇੱਕ ਇੱਕ ਮਨ ਬਣਾ ਲਓ, ਜਿੰਨੇ ਰਿਸ਼ਤੇਦਾਰ ਆਪਣੇ ਕਾਗਜ਼ ਪੈਨਸਲ ਲੈ ਲਓ, ਆਪਣੇ ਰਿਸ਼ਤੇਦਾਰਾਂ ਨੂੰ ਚੈੱਕ ਕਰੋ ਕਿਹੜਾ ਪਾਰਟੀ 'ਚ, ਹੋਰ ਕਿਸੇ ਪਾਰਟੀ 'ਚ, ਪੂਰੇ ਪੰਜਾਬ 'ਚ ਪਹਿਲਾਂ ਸਾਰਿਆਂ ਨੂੰ ਜੋੜੋ ਨਾਲ। ਤੇ ਹੁਣ ਜਿੱਥੇ ਕੋਈ ਪ੍ਰੋਗਰਾਮ ਆਊਗਾ ਆਪਣਾ, ਬਸ ਹੁਣ ਫੌਜ ਵਾਂਗੂ ਨਾ, ਜਿਵੇਂ ਛੁੱਟੀਆਂ ਕੈਂਸਲ ਹੈ, ਪਹੁੰਚਣਾ ਹੀ ਪਹੁੰਚਣਾ ਹੈ। ਜੇ ਮੈਂ ਹੀ ਦੇਖੋ ਚੌਵੀ ਘੰਟੇ ਤੁਰਿਆ ਫਿਰਦਾ ਤੇ ਆਪਾਂ ਨੂੰ ਕੀ ਫਰਕ ਪੈਂਦਾ? ਤੁਹਾਨੂੰ ਤਾਂ ਅਸੀਂ ਘੱਟ ਤੋਂ ਘੱਟ ਸਾਲ 'ਚ ਮਤਲਬ ਪੰਜ, ਦਸ, ਵੀਹ ਵਾਰੀ ਸ਼ਾਇਦ ਤੁਹਾਨੂੰ ਲੋੜ ਆਪਾਂ ਪ੍ਰੋਗਰਾਮ ਦਈਏ। ਉਹ ਵੀਹ ਦਿਨ ਜਾਂ ਪੱਚੀ ਦਿਨ ਜਾਂ ਕਿਤੇ ਵੀ ਹੋਏ, ਕਿਉਂਕਿ ਉਹ ਦਿਨ ਮਿਸ ਨਹੀਂ ਕਰਨਾ, ਕੁਛ ਮਰਜ਼ੀ ਹੋ ਜੇ। ਹੁਣ ਜਿਵੇਂ ਮਾਘੀ ਦੀ ਕਾਨਫਰੰਸ ਹੈ ਚੌਦਾਂ ਤਰੀਕ ਨੂੰ, ਇਲੈਕਸ਼ਨ ਤੋਂ ਪਹਿਲੇ ਅਖੀਰਲੀ ਕਾਨਫਰੰਸ ਹੈ, ਕਿਉਂਕਿ ਅਗਲੇ ਇਲੈਕਸ਼ਨ 'ਚ ਕਾਨਫਰੰਸ ਨਹੀਂ ਹੋਣੀ, ਕੋਡ ਲੱਗ ਜਾਣਾ।